ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਦੁਨੀਆ ਵਿੱਚ ਵਿਚਰਦੇ ਹਾਂ, ਤੇ ਅਸੀਂ ਸਾਡੇ ਕਈ ਰੂਪ ਬਣ ਜਾਂਦੇ ਨੇ। ਕਿਤੇ ਅਸੀਂ ਖੁਸ਼ੀ ਵਿੱਚ ਸ਼ਾਮਲ ਹੁੰਦੇ ਹਾਂ, ਉੱਥੇ ਖੁਸ਼ ਹੋ ਰਹੇ ਹੁੰਦੇ ਹਾਂ। ਗਮੀ ਵਿੱਚ ਸ਼ਾਮਲ ਹੁੰਦੇ ਹਾਂ, ਉੱਥੇ ਗਮਗੀਨ ਹੁੰਦੇ ਹਾਂ। ਔਰ ਗਮਗੀ ਗਮਗੀਨ ਇੰਨੇ ਜ਼ਿਆਦਾ ਨਹੀਂ ਹੁੰਦੇ, ਖੁਸ਼ ਅਸੀਂ ਜ਼ਿਆਦਾ ਹੁੰਦੇ ਹਾਂ। ਅਤੇ ਸਾਡੀ ਜਿਹੜੀ ਇਹ ਬਿਰਤੀ ਹੈ ਨਾ, ਜਿਸ ਤਰ੍ਹਾਂ ਸਾਡੀ ਮਾਨਸਿਕਤਾ ਹੈ ਜਿਹੜੀ ਸਾਡੀ, ਅਸੀਂ ਇਹ ਸਮਝਦੇ ਹਾਂ ਕਿ ਸ਼ਾਇਦ ਰੱਬ ਦੀ ਮਾਨਸਿਕਤਾ ਵੀ ਇਸ ਤਰ੍ਹਾਂ ਦੀ ਹੈ, ਕਿਉਂਕਿ ਰੱਬ ਨੂੰ ਵੀ ਅਸੀਂ ਨਾਲ ਹੀ ਮਿਲਾ ਲੈਂਦੇ। ਜੇ ਕਿਤੇ ਕੋਈ ਵਧੀਆ ਕੰਮ ਸਾਡੇ ਹਿਸਾਬ ਨਾਲ ਹੋਇਆ ਹੁੰਦਾ, ਅਸੀਂ ਕਹਿੰਦੇ ਜੀ ਕਿ ਰੱਬ ਨੇ ਬਹੁਤ ਚੰਗਾ ਕੀਤਾ। ਜਦੋਂ ਕਿਤੇ ਸਾਡੇ ਹਿਸਾਬ ਨਾਲ ਲੱਗਦਾ ਕਿ ਮਾੜਾ ਕੰਮ ਹੋਇਆ, ਅਸੀਂ ਕਹਿੰਦੇ ਰੱਬ ਨੇ ਬੜਾ ਮਾੜਾ ਕੰਮ ਕੀਤਾ। ਅਸੀਂ ਸਾਰਾ ਕੁਝ ਉਹਦੇ 'ਤੇ ਥੋਪਣ ਦੀ ਕੋਸ਼ਿਸ਼ ਕਰਦੇ ਹਾਂ। ਹੈ ਤੇ ਕਰਨ ਵਾਲਾ ਸਭ ਕੁਝ ਉਹੀ ਹੈ, ਪਰ ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਜੀ ਕਿ ਇਹ ਗੱਲ ਮਾੜੀ ਹੋਈ ਹੈ, ਅਤੇ ਉਦੋਂ ਅਸੀਂ ਉਹਦੇ ਸ਼ਰੀਕ ਬਣ ਜਾਂਦੇ। ਫਿਰ ਅਸੀਂ ਇਹ ਮੰਨਣਾ ਚਾਹੀਦਾ ਸਾਨੂੰ ਕਿ ਜੋ ਕੁਝ ਉਹ ਕਰਦਾ ਉਹ ਚੰਗਾ ਕਰਦਾ, ਫਿਰ ਮਾੜਾ ਕਰਦਾ ਕੁਝ ਨਹੀਂ, ਕਿਉਂਕਿ ਇਹ ਨਹੀਂ ਕਿ ਇੱਕ ਜਗ੍ਹਾ 'ਤੇ ਉਹ ਚੰਗਾ ਹੈ ਅਤੇ ਇੱਕ ਜਗ੍ਹਾ 'ਤੇ ਉਹ ਮਾੜਾ ਹੈ। ਉਹ ਜੋ ਕਰਦਾ ਹੈ ਉਹ ਹਮੇਸ਼ਾ ਚੰਗਾ ਕਰਦਾ ਹੈ ਅਤੇ ਅਸੀਂ ਹਮੇਸ਼ਾ ਹੀ ਉਹਨੂੰ ਚੰਗਾ ਹੀ ਕਹਿਣਾ। ਪਰ ਅਸੀਂ ਹੁਣ ਜੇ ਸੋਚੀਏ ਕਿ ਅਸੀਂ ਕਿਸੇ ਦੇ ਦੁੱਖ, ਕਿਸੇ ਦੇ ਘਰ ਹੈ ਕੋਈ ਅਤੇ ਅਸੀਂ ਉੱਥੇ ਜਾਣਾ ਅਫਸੋਸ ਕਰਨ ਵਾਸਤੇ, ਅਤੇ ਫਿਰ ਉੱਥੇ ਅਸੀਂ ਕੀ ਕਵਾਂਗੇ? ਜੇ ਨਹੀਂ ਕਵਾਂਗੇ ਕਿ ਮਾੜਾ ਹੋਇਆ ਤਾਂ ਫਿਰ ਕੀ ਕਵਾਂਗੇ? ਜੇ ਕਿਸੇ ਦੇ ਘਰ ਖੁਸ਼ੀ ਹੈ ਅਤੇ ਅਸੀਂ ਇਹ ਨਹੀਂ ਕਵਾਂਗੇ ਚੰਗਾ ਹੋਇਆ, ਤਾਂ ਫਿਰ ਕੀ ਕਵਾਂਗੇ? ਅਤੇ ਸਾਨੂੰ ਉਹਦੇ ਲਈ ਇਹ ਸਿੱਖਣਾ ਪਵੇਗਾ, ਕਿਉਂਕਿ ਸਮਾਜ ਵਿੱਚ ਰਹਿ ਕੇ ਕਿਸ ਤਰ੍ਹਾਂ ਕਰਨਾ। ਜਦੋਂ ਅਸੀਂ ਕਿਸੇ ਦੇ ਘਰ ਦੁੱਖ ਦੇ ਸਮੇਂ ਜਾਂਦੇ, ਕਿਸੇ ਦੀ ਡੈਥ ਹੋ ਗਈ ਹੈ, ਅਤੇ ਅਸੀਂ ਇਹ ਕਹਿ ਸਕਦੇ ਜਾ ਕੇ ਸੁਣ ਕੇ ਸਾਨੂੰ ਬੜਾ ਦੁੱਖ ਹੋਇਆ, ਇਹ ਨਹੀਂ ਕਹਿਣਾ ਕਿ ਬੜਾ ਮਾੜਾ ਹੋਇਆ। ਜੇ ਕਿਸੇ ਦੇ ਘਰ ਕੋਈ ਕਿਸੇ ਦਾ ਬੱਚਾ ਜੰਮਿਆ ਹੈ, ਕਿਸੇ ਨੇ ਮਕਾਨ ਬਣਾਇਆ, ਅਤੇ ਅਸੀਂ ਉਹਨੂੰ ਵੀ ਇਸੇ ਤਰ੍ਹਾਂ ਕਹਿਣਾ ਕਿ ਇਹ ਵੇਖ ਕੇ ਬੜੀ ਖੁਸ਼ੀ ਹੋਈ ਹੈ, ਇਹ ਨਹੀਂ ਕਹਿਣਾ ਕਿ ਇਹ ਚੰਗਾ ਹੋਇਆ। ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਚੰਗਾ ਕਹਿੰਦੇ ਹਾਂ ਤਾਂ ਇਹਦਾ ਮਤਲਬ ਚੰਗਾ ਅਤੇ ਮਾੜਾ ਦੋ ਕੰਮ ਕਰਦੇ ਆ। ਅਸੀਂ ਉਹ ਚੰਗੀ ਚੰਗੇ ਜਾਂ ਬੁਰੇ ਨੂੰ ਨਹੀਂ ਵਾਚਣਾ, ਇਹ ਨਹੀਂ ਵਾਚਣਾ ਕਿ ਉਹ ਚੰਗਾ ਹੈ ਕਿ ਮਾੜਾ, ਸਾਨੂੰ ਨਹੀਂ ਪਤਾ। ਪਰ ਅਸੀਂ ਕਹਿਣਾ ਜੀ ਕਿ ਇਹ ਇੱਥੇ ਜਿੱਥੇ ਖੁਸ਼ੀ ਆ ਉੱਥੇ ਸੁਣ ਕੇ ਖੁਸ਼ੀ ਹੋਈ ਆ, ਜਿੱਥੇ ਗਮੀ ਉੱਥੇ ਕਹਿਣਾ ਜੀ ਸੁਣ ਕੇ ਦੁੱਖ ਹੋਇਆ ਹੈ। ਪਰ ਇਹ ਨਹੀਂ ਕਹਿਣਾ ਕਿ ਇਹ ਚੰਗਾ ਹੋਇਆ ਜਾਂ ਮਾੜਾ ਹੋਇਆ, ਕਿਉਂਕਿ ਰੱਬ ਹਮੇਸ਼ਾ ਚੰਗਾ ਕਰਦਾ ਹੈ। ਇਸ ਕਰਕੇ ਉਹਦੀ ਚੰਗਿਆਈ ਦੇ ਸਾਨੂੰ ਸਵਾਲ ਨਹੀਂ ਚੁੱਕਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।